ਡਾਕਟਰਾਂ ਨੂੰ ਰੱਬ ਦਾ ਦੂਸਰਾ ਰੂਪ ਕਿਹਾ ਜਾਂਦਾ ਹੈ ਪਰ ਹੁਸ਼ਿਆਰਪੁਰ ਵਿੱਚ ਹਸਪਤਾਲ 'ਚ ਮਾਹੌਲ ਉਸ ਲਈ ਤਣਾਪੂਰਨ ਹੋ ਗਿਆ ਜਦੋਂ ਮਰੀਜ਼ ਤੇ ਡਾਕਟਰ ਵਿਚਕਾਰ ਹੱਥੋਂ ਪਾਈ ਹੋ ਗਈ ਤੇ ਇਸ ਹੱਥੋਂ ਪਾਈ ਦੌਰਾਨ ਇਲਜ਼ਾਮ ਲੱਗੇ ਕਿ ਡਾਕਟਰ ਰਾਮਵੀਰ ਦਾ ਹੱਥ ਟੁੱਟ ਗਿਆ ਜਿਸ ਤੋਂ ਬਾਅਦ ਰੋਸ 'ਚ ਡਾਕਟਰਾਂ ਨੇ ਹੜਤਾਲ ਕਰ ਦਿੱਤੀ ਦਰਅਸਲ ਜ਼ਖਮੀ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡਾਕਟਰ ਨੇ ਸਹੀ ਇਲਾਜ ਨਹੀਂ ਕੀਤਾ ਤੇ ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ ਬਦਤਮੀਜ਼ੀ ਕੀਤੀ ਅੰਨੀ ਰਾਤੀ 12 ਵਜੇ ਦੇ ਕਰੀਬ ਮੈਨੂੰ ਐਮਰਜੈਂਸੀ 'ਚੋ ਕਾਲ ਆਈ ਸੀਗੀ ਕਿ ਕੁਝ ਲੋਕਾਂ ਨੇ ਉਥੇ ਥੋੜੀ ਜੀ ਪ੍ਰੋਬਲਮ ਕ੍ਰੀਏਟ ਕੀਤੀ ਹੈਗੀ ਹੈ ਪੇਸ਼ੈਂਟ ਚਾਰ ਪੇਸ਼ੈਂਟ ਰੋਡਸਾਈਡ ਐਕਸੀਡੈਂਟ ਦੇ ਰੈਫਰ ਹੋ ਕੇ ਆਏ ਸੀ ਭੁੰਗੇ ਤੋਂ ਜਿਨ੍ਹਾਂ ਦੀ ਗੇ ਟ੍ਰੀਟਮੈਂਟ ਔਰ ਫਰਸਟ ایڈ ਹੋ ਚੁੱਕੀ ਹੋਈ ਸੀ ਪਰ ਉਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਸੈਟੀਸਫਾਈਡ ਨਹੀਂ ਜੋ ਉਹ ਦੱਸ ਰਿਹਾ ਕਿ ਅਸੀਂ ਸੈਟੀਸਫਾਈਡ ਨਹੀਂ ਸੀ ਉਸ ਟਾਈਮ ਤੇ ਅਸੀਂ ਪਹੁੰਚੇ ਹਾਂ ਮੇਰੇ ਨਾਲ ਹੋਰ ਡਾਕਟਰਸ ਵੀ ਉਸੇ ਵੇਲੇ ਪਹੁੰਚ ਗਏ ਸੀ ਜਦਕਿ ਉਹਨਾਂ ਪੇਸ਼ੈਂਟਸ ਦਾ ਸੀਟੀ ਸਕੈਨ ਵੀ ਹੋ ਚੁੱਕਾ ਸੀਗਾ ਉਹਨਾਂ ਨੂੰ ਟ੍ਰੀਟਮੈਂਟ ਔਰ ਸੂਚਰਿੰਗ ਟਾਂਕੇ ਵਗੈਰਾ ਵੀ ਲੱਗ ਚੁੱਕੇ ਸੀਗੇ ਪਰ ਉਹ ਜਿਹੜਾ ਅਟੈਂਡੈਂਟ ਉਹਨ ਆਲੋਦਨਾ ਮਾਰਕਟਾਈ ਵੀ ਕੀਤੀ ਹੈ ਉਹਦੇ ਕਰਕੇ ਪੇਸ਼ੈਂਟ ਦੀ ਰੈਫਰਲ ਵੀ ਡਿਲੇ ਹੋਇਆ ਔਰ ਪ੍ਰੋਬਲਮਜ਼ ਆਈਆਂ ਕਿੰਨੀ ਕੁ ਜੀ ਗੱਲ ਇਹ ਰਾਤ ਦੇ 12 ਵਜੇ ਦੇ ਕਰੀਬ ਹੈ ਔਰ 2 ਵਜੇ ਤੱਕ ਸੈਟਲਡਾਊਨ ਹੁੰਦਾ ਰਿਹਾ ਤੇ ਮੈਂ ਤੇ ਤੁਹਾਡੇ ਮਾਧਮ ਦੇ ਰਾਹੀਂ ਅਪੀਲ ਕਰਾਂਗੀ ਲੋਕਾਂ ਨੂੰ ਕਿ ਪਲੀਜ਼ ਇਸ ਚੀਜ਼ ਦੇ ਵਿੱਚ ਇੰਨੇ ਜ਼ਿਆਦਾ ਹਾਈਪਰ ਹੋ ਕੇ ਰਿਐਕਟ ਨਾ ਕਰਨ ਸਾਡੇ ਡਾਕਟਰਸ ਦਿਨ ਰਾਤ ਡਿਊਟੀ ਤੇ ਹੈਗੇ ਆ ਸਟਾਫ ਹੈਗਾ ਕਿਸੇ ਵੀ ਜਗ੍ਹਾ ਤੇ ਡਾਕਟਰ ਰਾਤ ਨੂੰ ਸਿਟਿੰਗ ਡਿਊਟੀ ਨਹੀਂ ਕਰਦੇ ਸਾਡੇ ਕੋਲ ਇੱਥੇ ਡਾਕਟਰਸ ਹੈਗੇ ਆ ਲੈਬ ਵੀ ਖੁੱਲੀ ਹੁੰਦੀ ਹੈ ਬਲੱਡ ਬੈਂਕ ਵੀ ਖੁੱਲਾ ਹੁੰਦਾ ਉਸ ਦੇ ਬਾਵਜੂਦ ਲੋਕ ਹੈਲਪ ਕਰਨ ਦੇ ਬਜਾਏ ਮਿਸ ਬੀਹੇਵ ਕਰਦੇ ਆ ਤੇ ਪਲੀਜ਼ ਇਹ ਚੀਜ਼ ਨਾ ਕਰਨ ਮੈਂ ਤੁਹਾਨੂੰ ਤੁਹਾਨੂੰ ਆਏ ਹਾਂ ਕਿ ਹਾਂਜੀ ਹਾਂਜੀ ਅਸੀਂ ਇੱਥੇ ਡਿਸਕਸ ਕਰਨ ਆਏ ਸੀ ਰਾਤ ਦਾ ਉਹ ਲੈ ਕੇ ਗਏ ਹੋਏ ਸੀ ਪੁਲਿਸ ਵਾਲੇ ਅਸੀਂ ਆਪਣੀਆਂ ਅਥਾਰਟिटीज ਦੇ ਨਾਲ ਹੁਣ ਡਿਸਾਈਡ ਕਰਾਂਗੇ ਕਿ ਅੱਗੇ ਅਸੀਂ ਕੀ ਪ੍ਰੋਸੀਜਰ ਲੈਣਾ ਹੈਗਾ ਸਾਰੀ ਕੰਪਲੀਟ ਹੋਤੀ ਹੈ ਥਾਣੇ ਦੀ ਅ ਡਾਕਟਰ ਜਿਹੜਾ ਅਫੈਕਟਡ ਸੀਗਾ ਉਹਨੇ ਰਾਈਟਿੰਗ ਦਿੱਤੀ ਹੈ ਕਿ ਇਹ ਕੰਪਲੇਨਸ ਡਾਕਟਰ ਰਾਮਬੀਰ ਹੈਗੇ ਪੂਰਾ ਮਾਮਲਾ ਹੈ ਸਿਵਲ ਹਸਪਤਲ ਹਸਪੀਟਲ ਸੀ ਹਾਰਪੂਰ ਤੋਂ ਸੀਐਮਓ ਸਾਹਿਬ ਤੇ ਉਹ ਡਾਕਟਰ ਸਾਹਿਬ ਡਾਕਟਰ ਸਹਿਵਾਨ ਜਿਹੜੇ ਹੈਗੇ ਆ ਇੱਕ ਕੰਪਲੀਟ ਲੈ ਕੇ ਆਏ ਸੀਗੇ ਥਾਣਾ ਮਰਤੋਂ ਦੇ ਵਿੱਚ ਕਿ ਰਾਤ ਜਿਹੜੇ ਡਿਊਟੀ ਤੇ ਡਾਕਟਰ ਸਾਹਿਬ ਸੀਗੇ ਉਹਨਾਂ ਦੇ ਨਾਲ ਵਿਕਾਸ ਭੋਲਾ ਨਾਂ ਦਾ ਜਿਹੜਾ ਵਿਅਕਤੀ ਆ ਅਸੀਂ ਖਾਜੂ ਦਾ ਰਹਿਣ ਵਾਲਾ ਆ ਉਹ ਉਹਨੇ ਜਿਹੜਾ ਹੱਥੋਂ ਪਾਈ ਕੀਤੀ ਤੇ ਉਹਨਾਂ ਦਾ ਜਿਹੜਾ ਮੋਬਾਈਲ ਤੋੜ ਦਿੱਤਾ ਆ ਅਸੀਂ ਵੈਰੀਫਾਈ ਕੀਤਾ ਆ ਸਾਰਾ ਤੇ ਵਿਕਾਸ ਭੋਲਾ ਜਿਹੜਾ ਅਸੀਂ ਖਾਜੂ ਦਾ ਰਹਿਣ ਵਾਲਾ ਹੈ ਇਹਦਾ ਰਿਲੇਟਿਵ ਸੀਗੇ ਕੋਈ ਉਹ ਐਡਮਿਟ ਸੀਗੇ ਤੇ ਇਹਨਾਂ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਨੂੰ ਲੈ ਕੇ ਥੋੜਾ ਜਿਹਾ ਇਹਨਾਂ ਨੂੰ ਇਹ ਆਪ ਨੂੰ ਜਿਹੜਾ ਬੈਸਵਾਜੀ ਹੋਈ ਆ ਤੇ ਉਹਨਾਂ ਨੇ ਜਿਹੜਾ ਡਾਕਟਰ ਸਾਹਿਬ ਤੇ ਹੱਥੋਪਾਈ ਕੀਤੀ ਆ ਤੇ ਉਹਨਾਂ ਦੀ ਜਿਹੜੀ ਸਰਕਾਰੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਡਿਊਟੀ ਦੇ ਵਿੱਚ ਵਿਗਨ ਪਾਇਆ ਆ ਤੇ ਉਹ ਅਸੀਂ ਡਾਕਟਰ ਸਾਹਿਬ ਦੀ ਸਟੇਟਮੈਂਟ ਲੈ ਲਈ ਹੋਈ ਆ ਤੇ ਮੁਕਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਵਾਂਗੇ ਜੀ ਡਾਕਟਰਾਂ ਨੂੰ ਰੱਬ ਦਾ ਦੂਸਰਾ ਰੂਪ ਕਿਹਾ ਜਾਂਦਾ ਹੈ ਪਰ ਹੁਸ਼ਿਆਰਪੁਰ ਵਿੱਚ ਹਸਪਤਾਲ 'ਚ ਮਾਹੌਲ ਉਸ ਵੇਲੇ ਤਣਾਪੂਰਨ ਹੋ ਗਿਆ ਜਦੋਂ ਮਰੀਜ਼ ਤੇ ਡਾਕਟਰ ਵਿਚਕਾਰ ਹੱਥੋਪਾਈ ਹੋ ਗਈ ਤੇ ਇਸ ਹੱਥੋਪਾਈ ਦੌਰਾਨ ਇਲਜ਼ਾਮ ਨੇ ਕਿ ਡਾਕਟਰ ਰਾਮਵੀਰ ਦਾ ਹੱਥ ਟੁੱਟ ਗਿਆ ਜਿਸ ਤੋਂ ਬਾਅਦ ਰੋਸ ਚਾਹੇ ਡਾਕਟਰਾਂ ਨੇ ਹੜਤਾਲ ਕਰ ਦਿੱਤੀ ਦਰਅਸਲ ਜ਼ਖਮੀ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡਾਕਟਰ ਨੇ ਸਹੀ ਇਲਾਜ ਨਹੀਂ ਕੀਤਾ ਤੇ ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ